ਹਾਂਜੀ ਕੀ ਹਾਲ ਹੈ ਜੀ ਠੀਕ ਠਾਕ ਹਾਂ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਅੱਜ ਇੱਕ ਗੱਲਬਾਤ ਆ ਵੀਡੀਓ ਆ ਬਹੁਤ ਵਧੀਆ ਗੱਲਬਾਤ ਆ ਹੋ ਸਕਦਾ ਕਿਸੇ ਭਰਾ ਨੂੰ ਚੰਗੀ ਨਾ ਲੱਗੇ ਲੇਕਿਨ ਇਹ ਮੁੰਡੇ ਨੇ ਜਿਹੜੀਆਂ ਗੱਲਾਂ ਕਹੀਆਂ ਹਨਾ ਬਹੁਤ ਹੀ ਵਧੀਆ ਗੱਲਾਂ ਆ ਦਿਲ ਚ ਵੱਜਦੀਆਂ ਆ ਦਿਲ ਚ ਅੱਜ ਮੈਂ ਵੀਡੀਓ ਚਾਲੂ ਕਰਦਾ ਗੱਲਬਾਤ ਸੁਣਦੇ ਆ ਮੁੰਡੇ ਦੀ ਇਕਦਮ ਜਿਹਨੂੰ ਕਹਿੰਦੇ ਨੇ ਨਾ ਵੀ ਸਿਰੇ ਗੱਲ ਉਹ ਸਿਰੇ ਗੱਲ ਕੀਤੀ ਹੈ ਬੰਦੇ ਨੇ ਆ ਜੋ ਕਿਰਾਣਾ ਚਲੋ ਵੀਰ ਜੀ ਤੁਹਾਡੀ ਜਾਤ ਕੀ ਹੈ ਅੱਜ ਦੱਸਿਓ ਜ਼ਰੂਰ ਕਿਉਂਕਿ ਸਾਨੂੰ ਤਾਂ ਸਾਡੀ ਜਾਤ ਲੈ ਬੈਠੀ ਤੇ ਸਣੇ ਤੁਹਾਨੂੰ ਵੀ ਤੁਹਾਡੀ ਜਾਤ ਲੈ ਬੈਠੀ ਇਹ ਗੱਲ ਦਾ ਜਿਆ ਸਾਥ ਹੈਗਾ ਤੇ ਆਪਦੀ ਜਾਤ ਤੇ ਜਿਵੇਂ ਅਸੀਂ ਕਹਿੰਦੇ ਹਾਂ ਨਾ ਮੈਂ ਰਮਦਾਸਿਆ ਸਿੱਖ ਦੀ ਮੈਂ ਮੱਝ ਵੀ ਸਿੱਖ ਦੀ ਮੈਂ ਜੱਟ ਸਿੱਖ ਦੀ ਇਹਨਾਂ ਚੀਜ਼ਾਂ ਨੇ ਸਾਨੂੰ ਲੈ ਕੇ ਵਹਿ ਗਿਆ ਓਏ ਜੇ ਮੰਨਦੇ ਹੋ ਇਹਨਾਂ ਗੱਲਾਂ ਦੇ ਤੇ ਤੁਹਾਨੂੰ ਹੈਗਾ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਅਜ ਉਸ ਸਿੱਖ ਦੀ ਕੀਤੀ ਨੂੰ ਅੱਜ ਸਾਂਝਾ ਜ਼ਰੂਰ ਕਰਿਓ ਕਿਉਂਕਿ ਜਿਹਨੂੰ ਕਿਹਾ ਸਿਰਫ ਉਹਦੀ ਜਾਤ ਦੇ ਕਰਕੇ ਕਿਤੇ ਨਾ ਕਿਤੇ ਉਹ ਦਰਜਾ ਨਹੀਂ ਦਿੱਤਾ ਜਾਂਦਾ ਸਾਡੇ ਵੱਲੋਂ ਰਗਰੇਟੇ ਗੁਰੂ ਕੇ ਬੇਟੇ ਦੀ ਮੈਂ ਗੱਲ ਕਰਨ ਲੱਗਿਆ ਤੇ ਜੇ ਤੁਹਾਡੇ ਅੰਦਰ ਜਾਤਾਂ ਦਾ ਭੂਤ ਨਹੀਂ ਹੈਗਾ ਨਾ ਤਾਂ ਸੱਚੇ ਸਿੱਖ ਹੈਗੇ ਉਹਦੇ ਪਿਆਰ ਕਰਦੇ ਹੋ ਗੁਰੂ ਸਾਹਿਬ ਨੂੰ ਤਾਂ ਜੋ ਉਸ ਸਿੱਖ ਦੀ ਕੀਤੀ ਹੋਈ ਨੂੰ ਜਾਣਿਓ ਤੇ ਸ਼ੇਅਰ ਕਰਿਓ ਜੇ ਦਿਲ ਦੇ ਵਿੱਚ ਥੋੜਾ ਜਿਹਾ ਵੀ ਕੀਆ ਹੋਇਆ ਕਿਉਂਕਿ ਮੈਂ ਸਭ ਤੋਂ ਸੁਭਾਗਾ ਸਿੱਖ ਉਸ ਨੂੰ ਗਿਣਦਾ ਰੰਗਰੇਟੇ ਗੁਰੂ ਕੇ بیٹے ਭਾਈ ਜੈਤਾ ਜੀ ਨੂੰ ਜਿਨ੍ਹਾਂ ਦੀ ਅੱਜ ਸ਼ਹਾਦਤ ਦਾ ਦਿਨ ਆ ਤੇ ਉਹਨਾਂ ਦੀ ਕੀਤੇ ਨੂੰ ਅੱਜ ਸਾਂਝਾ ਕਰਨਾ ਚਾਹਣਾ ਸ਼ਹੀਦੀ ਹਫ਼ਤਾ ਚੱਲ ਰਿਹਾ ਤੇ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ ਉਹਨਾਂ ਦੀ ਅੱਜ ਮਹਾਨਤਾ ਬਾਰੇ ਤੁਹਾਨੂੰ ਦੱਸਦਾ ਕਿ ਕੱਲਾ ਸਿੱਖ ਹੋਇਆ ਜਿਨ੍ਹਾਂ ਨੂੰ ਕੀ ਆ ਗੁਰਾਂ ਦੀ ਮੌਤੇ ਮਰਨ ਦਾ ਸੁਭਾਗ ਪ੍ਰਾਪਤ ਆ ਕੱਲਿਆਂ ਨੂੰ ਨਹੀਂ ਉਹਨਾਂ ਦੇ ਬਾਪ ਨੇ ਗੁਰੂ ਤੇਗ ਬਹਾਦਰ ਜੀ ਦਾ ਜਦੋਂ 1675 ਦੇ ਵਿੱਚ 200 ਸ਼ਹਾਦਤ ਹੁੰਦੀ ਆ ਤਾਂ ਉਹਨਾਂ ਦਾ ਜਿਹੜਾ ਸ਼ੀਸ਼ ਆ ਉਹ ਲਿਆਉਣ ਦੇ ਬਦਲੇ ਦੇ ਵਿੱਚ ਆਪਣੇ ਪਿਤਾ ਸਦਾਨੰਦ ਦਾ ਕੀ ਆ ਸੀਸ ਕੱਟ ਕੇ ਉਹਨਾਂ ਦੀ ਜਗ੍ਹਾ ਤੇ ਰੱਖਣ ਦਾ ਮੜ ਕੇ ਸਾਡੇ ਗੁਰੂ ਦੀ ਮੌਤੇ ਮਰਨ ਦਾ ਸੁਭਾਗ ਭਾਈ ਜੈਤਾ ਜੀ ਦੇ ਭਾਈ ਜੀਵਨ ਸਿੰਘ ਦੇ ਪਿਓ ਨੂੰ ਪ੍ਰਾਪਤ ਹੋਇਆ ਸੀ ਉਹਨਾਂ ਨੇ ਆਪਣੇ ਬਾਪ ਦਾ ਸਿਰ ਕੱਟ ਕੇ ਉੱਥੇ ਰੱਖਿਆ ਸੀ ਕਿਉਂਕਿ ਤਿੰਨ ਸਿੰਘਾਂ ਦੀ ਡਿਊਟੀ ਲਾਈ ਗਈ ਸੀ ਜਿਸ ਵਿੱਚ ਕੀ ਆ ਆਗਿਆਰਾਮ ਜੀ ਭਾਈ ਗਰਦਿੱਤਾ ਜੀ ਤੇ ਭਾਈ ਜੈਤਾ ਜੀ ਇਹਨਾਂ ਦੀ ਕੀ ਹੈ ਜ਼ਿੰਮੇਵਾਰੀ ਲਾਈ ਗਈ ਸੀ ਉਹਨਾਂ ਦੀ ਦੇਹ ਲੈ ਕੇ ਆਉਣ ਦੀ ਤੇ ਭਾਈ ਜੈਤਾ ਜੀ ਬਨੋ ਜਿਨ੍ਹਾਂ ਦੀ ਉਮਰ ਕਿੰਨੀ ਸੀ ਕੁੱਲ 15 ਸਾਲ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਉਸ 6 ਸਾਲ ਵੱਡੀ ਉਮਰ ਸੀ ਉਹਨਾਂ ਦੀ ਤੇ 1675 ਦੇ ਵਿੱਚ ਦੋਸਤੋ ਉਮਰ ਕਿੰਨੀ ਸੀ ਉਹਨਾਂ ਦੀ 15 ਸਾਲ ਦੀ ਉਮਰ ਦੇ ਵਿੱਚ ਆਪਣੇ ਬਾਪ ਦਾ ਸਿਰ ਆਪ ਕਲਮ ਕਰਨਾ ਛੋਟੀ ਗੱਲ ਨਹੀਂ ਹੈ ਸੋਚ ਕੇ ਦੇਖਿਓ ਇੱਕ ਤਾਂ ਦੁਸ਼ਮਣ ਨੇ ਮਾਰਨਾ ਇੱਕ ਆਪਣੇ ਹੱਥੀ ਆਪਣੇ ਬਾਪ ਦਾ ਸਿਰ ਕਲਮ ਕਰਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਆਉਣਾ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਇਹ ਭਾਈ ਜੈਤਾ ਜੀ ਨੇ ਹਿੱਸੇ ਆਇਆ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਚਮਕੌਰ ਦੀ ਗੜੀ ਦੇ ਵਿੱਚ ਭਾਈ ਸਾਹਿਬ ਜੀ ਇਹ ਹੋਇਆ ਤੇ ਕੱਲ ਜਿਹੜੀ ਰਾਤ ਲੰਗੀ ਆ ਇਹ ਰਾਤ ਨੂੰ ਭਾਈ ਸਾਹਿਬ ਜਦੋਂ ਗਏ ਸੀ ਨਾ ਇੱਕ ਕਿਹਾ ਜਾਂਦਾ ਕਹਿੰਦੇ ਕਲਗੀ ਦਾ ਵੀ ਰੌਲਾ ਪਿਆ ਹੋਇਆ ਕੋਈ ਕਹਿੰਦਾ ਸੰਗਤ ਸਿੰਘ ਜੀ ਦੇ ਕੀ ਆ ਲਾਈ ਗਈ ਸੀ ਕਿਉਂਕਿ ਉਹਨਾਂ ਦੀ ਬੇਸ਼ਪੁਸ਼ਾ ਕਹਿੰਦੇ ਗੁਰੂ ਸਾਹਿਬ ਨਾਲ ਰਲਦੀ ਸੀ ਕੋਈ ਕਹਿੰਦਾ ਕੀ ਇਹ ਭਾਈ ਜੀਵਨ ਸਿੰਘ ਜੀ ਦੇ ਲਾਈ ਗਈ ਸੀ ਪਰ ਮੈਂ ਦੱਸਣਾ ਚਾਹਣਾ ਦੋਸਤੋ ਗੁਰੂ ਸਾਹਿਬ ਨੇ ਕਿਹਾ ਕਿ ਖਾਲਸਾ ਮੇਰਾ ਰੂਪ ਹੈ ਖਾਸ ਸਾਰੀ ਖਾਲਸਾ ਕੀ ਆ ਰੂਪ ਆ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸਿੰਘ ਕੀ ਆ ਜਿਹੜੇ ਮਗਰੋਂ 11 ਸਿੰਘ ਰਹਿ ਗਏ ਸੀ ਕਿਉਂਕਿ 29 ਸਿੰਘ ਸ਼ਹੀਦ ਹੁੰਦੇ ਆ ਕੱਲ ਦੇ ਦਿਨ ਅਟਪੋਨ ਨੂੰ ਵੱਡੇ ਸ਼ਹਿਰ ਜਾਦਿਆਂ ਦੇ ਨਾਲ ਤੇ ਉਦੋਂ ਦੀ ਵੱਡੀ ਮੈਂ ਗੱਲ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਜਿਵੇਂ ਗੁਰੂ ਸਾਹਿਬ ਦੇ ਚਾਰੇ ਪੁੱਤ ਬਾਰੇ ਸੀ ਨਾ ਭਾਈ ਜੀਵਨ ਸਿੰਘ ਨੇ ਵੀ ਚਾਰੇ ਪੁੱਤ ਬਾਰੇ ਸੀ ਇਸੇ ਹਫ਼ਤੇ ਦੇ ਵਿੱਚ ਬੜੀ ਅਹਿਮ ਗੱਲ ਦੋਸਤੋ ਮੈਂ ਕਿਹਣਾ ਕਿ ਜਦੋਂ 6 ਪੋਨੂ ਕਿਲਾ ਛੱਡਦੇ ਤੇ 7 ਪੋਨੂ ਜਦੋਂ ਅਟੈਕ ਹੁੰਦਾ ਇਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਤਾਂ ਉਸ ਹਮਲੇ ਦੇ ਵਿੱਚ ਭਾਈ ਸਾਹਿਬ ਦੀ ਮਾਤਾ ਪ੍ਰੇਮਕੌਰ ਉਹਨਾਂ ਦਾ ਵੱਡਾ ਪੁੱਤ ਗੁਲਜਾਰ ਸਿੰਘ ਤੇ ਗੁਰਦਿਆਲ ਸਿੰਘ ਦੋਨੇ ਸ਼ਹੀਦ ਹੋਏ ਸੀ 7 ਪੋਹ ਦੇ ਦਿਨ ਉੱਥੇ ਸਰਸਾ ਦੇ ਕੀਆ ਪਾਰ ਕਰਨ ਤੋਂ ਪਹਿਲਾਂ ਦੋਨੇ ਕੀਆ ਫਰਜੰਦ ਭਾਈ ਜੀਵਨ ਸਿੰਘ ਜੀ ਦੇ ਸ਼ਹੀਦ ਹੁੰਦੇ ਹੋਏ ਗੁਰੂ ਦੇ ਪায়ে ਪੂਰਨਿਆਂ ਤੇ ਚੱਲਦੇ ਹੋਏ ਅਸੀਂ ਗੁਰੂ ਨੇ ਪੂਰਾ ਸਰਵਸਬਾਰਿਆ ਤਾਂ ਭਾਈ ਜੀਵਨ ਸਿੰਘ ਨੇ ਵੀ ਬਰਾਬਰ ਆਪਣਾ ਸਾਰਾ ਖਾਨਦਾਨ ਵਾਰਿਆ ਇਹਨਾਂ ਦੇ ਦੋ ਪੁੱਤ ਇਸੇ ਹਫ਼ਤੇ ਦੇ ਵਿੱਚ ਸ਼ਹੀਦ ਪਹਿਲਾ ਹੁੰਦੇ ਆ ਸਤਪੋਹ ਨੂੰ ਤੇ ਦੋ ਪੁੱਤ ਕੀ ਆ ਜਿਹੜੇ ਨੰਦੀ ਸਿੰਘ ਕੱਲ੍ਹ ਅੱਠ ਪੋਹ ਦੇ ਦਿਨ ਸ਼ਹੀਦ ਹੋਏ ਸੀ 1704 ਦੇ ਵਿੱਚ ਵੱਡੇ ਸ਼ਹਿਬਜਾਦੇਾਂ ਦੇ ਨਾਲ ਇਹਨਾਂ ਦੇ ਦੋਨੇ ਫਰਜੰਦ ਸੇਵਾ ਸਿੰਘ ਤੇ ਸੁਖਾ ਸਿੰਘ ਚਾਰੇ ਪੁੱਤ ਦੋਸਤੋ ਇਸੇ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਜਦੋਂ ਚਾਰੇ ਪੁੱਤ ਬਾਰੇ ਜਾਂਦੇ ਆ ਤਾਂ ਬਾਬਾ ਜੀਵਨ ਸਿੰਘ ਦੇ ਵੀ ਚਾਰੇ ਪੁੱਤ ਸ਼ਹੀਦ ਹੁੰਦੇ ਆ ਗੁਰੂ ਸਾਹਿਬ ਦੇ ਪਿਤਾ ਜੀ ਸ਼ਹੀਦ ਹੁੰਦੇ ਆ ਤਾਂ ਉਹਨਾਂ ਦੀ ਮੌਤੇ ਕੀ ਆ ਇਹ ਆਪਣੇ ਕੀ ਆ ਪਿਤਾ ਦਾ ਸਿਰ ਆਪ ਕਲਮ ਕਰਦੇ ਆ ਤੇ ਗੁਰੂ ਸਾਹਿਬ ਜਦੋਂ ਕਿਲਾ ਛੱਡ ਕੇ ਜਾਂਦੇ ਆ ਤਾਂ ਕਹਿ ਕੇ ਜਾਂਦੇ ਆ ਕਿ ਨਗਾਰਾ ਵੱਜਦਾ ਰਹਿਣ ਦਿਓ ਕੱਲ ਦੀ ਅੱਤਪੋ ਦੀ ਰਾਤ ਦੀ ਮੈਂ ਗੱਲ ਕਰਦਾ ਨਗਾਰਾ ਵੱਜਦਾ ਰਿਹਾ ਕਿਲੇ ਦੇ ਵਿੱਚੋਂ ਦੋਸਤੋ ਤੇ ਜਕਾਰੇ ਵੱਜਦੇ ਰਹੇ ਤੇ ਉੱਥੇ ਗੁਰੂ ਦੀ ਮੌਤੇ ਕੀਆ ਮਰਨ ਵਾਸਤੇ ਕਿਹੜੇ ਸਿੰਘ ਖੜੇ ਸੀ ਉਹਨਾਂ ਦੇ ਵਿੱਚ ਭਾਈ ਜੈਤਾ ਜੀ ਵੀ ਸ਼ਾਮਲ ਸੀ ਤੇ ਭਾਈ ਜੀਵਨ ਸਿੰਘ ਅੱਜ ਦੇ ਦਿਨ ਸ਼ਹੀਦ ਹੋਏ ਸੀ ਪਰ ਮੈਂ ਦੋਸਤੋ ਕਿਉਂ ਕਹਿਣਾ ਕਿਉਂਕਿ ਉਹਨਾਂ ਨੂੰ ਉਹ ਦਰਜਾ ਨਹੀਂ ਦਿੱਤਾ ਜਾਂਦਾ ਪਿਛਲੇ ਦਿਨਾਂ ਦੇ ਵਿੱਚ ਵੀ ਪਿੰਡਾਂ ਤੇ ਜਾਂਦੇ ਰਹੇ ਆ ਬੜੇ ਕਿਰਤੋਂ ਜਾਂਦੇ ਆ ਜਿਹੜੇ ਪਿੰਡ 'ਚ ਵੀ ਜਾਂਦੇ ਜਿੱਥੇ ਭਾਈ ਜੀਵਨ ਸਿੰਘ ਜੀ ਦੀ ਮਾਕੇ ਕੀ ਆ ਸ਼ਹਾਦਤ ਨੂੰ ਸਮਰਪਿਤ ਪਾਠ ਰਖਾਏ ਜਾਂਦੇ ਆ ਉਹਨੇ ਗੁਰੂ ਘਰਾਂ ਦੇ ਵਿੱਚ ਨਾ ਕਿਤੇ ਨਾ ਕਿਤੇ ਸਾਡੇ ਜੱਟ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਆ ਇੱਕ ਥਾਂ ਤੇ ਨਹੀਂ ਬਹੁਤ ਥਾਵਾਂ ਤੇ ਗਏ ਆ ਆ ਪਿਛਲੇ ਹਫ਼ਤੇ ਦੇ ਵਿੱਚ ਤਿੰਨ ਗੁਰੂ ਘਰਾਂ 'ਚ ਗਏ ਆ ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਕੀ ਹੈ ਛੀ ਦੀ ਨੂੰ ਸਮਰਪਿਤ ਪਾਠ ਰਖਾਏ ਗਏ ਸੀ ਪਰ ਸਾਡੇ ਜੱਟ ਸਿੱਖ ਨਹੀਂ ਉੱਥੇ ਪਹੁੰਚੇ ਕਿਉਂ ਨਹੀਂ ਪਹੁੰਚੇ ਕਿਉਂ ਸਾਡੇ ਦਿਮਾਗਾਂ 'ਚ ਉਹ ਜਾਤਾਂ ਨਹੀਂ ਨਿਕਲਦੀਆਂ ਓਏ ਸਾਡੇ ਗੁਰੂ ਨੇ ਕਿਹਾ ਜਾਤਾਂ ਖਤਮ ਕਰਨ ਦੇ ਬਦਲੇ ਦੇ ਵਿੱਚ ਕਿਹਾ ਇੱਕ ਬਾਟ ਵਿੱਚ ਅਮਰਦ ਸ਼ਿਕਾਇਆ ਸੀ ਸਾਰੀਆਂ ਜਾਤਾਂ ਪਾਤਾਂ ਮਟਾਈਆਂ ਸੀ ਕਿਉਂਕਿ ਮਾਨਸਕੀ ਜਾਤ ਸਭ ਇੱਕ ਪਹਿਚਾਨ ਵੋ ਸਾਡੀ ਜਾਤ ਬੰਦਾ ਬਣਾਈਆ ਮੈਂ ਤਾਂ ਹੀ ਪੁੱਛਿਆ ਤੁਹਾਨੂੰ ਜੇ ਜਾਤ ਤੇ ਆਪਣੀ ਦੇ ਬਾਲਾ ਮਾਨ ਨਹੀਂ ਨਾ ਹੈਗਾ ਤੇ ਗੁਰੂ ਤੇ ਯਕੀਨ ਹੈਗਾ ਤਾਂ ਗੁਰੂ ਦੇ ਫਲਸਫਾ ਮੰਨ ਕੇ ਉਹਨਾਂ ਸਿੰਘਾਂ ਦੀ ਕੀਤੀ ਅੱਜ ਸ਼ੇਅਰ ਕਰਦੇ ਹੋ ਬਾਬਾ ਜੀਵਨ ਸਿੰਘ ਜੀ ਦੀ ਜਿਨ੍ਹਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਸੀਨੇ ਨਾਲ ਲਾਇਆ ਸੀ ਇੱਕਾ ਰੰਗਰੇਟਾ ਭਰਾ ਕੀ ਆ ਬੜਾ ਰੌਲਾ ਪਾਉਂਦਾ ਕਿਉਂ ਪਾਉਂਦਾ ਤੁਹਾਡੇ ਸਮਾਜ 'ਚ ਕਿਤੇ ਨਾ ਕਿਤੇ ਹੀਣ ਭਾਵਨਾ ਦਿਖਾਈ ਗਈ ਆ ਅੱਜ ਪੰਜਾਬ ਦੇ ਵਿੱਚ ਜੇ ਡੇਰਾਬਾਦ ਆਇਆ ਤਾਂ ਉਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਜੱਟਵਾਦ ਆ ਇਸੇ ਕਰਕੇ ਮੈਂ ਕਹਿੰਦਾ ਕਿ ਸਾਨੂੰ ਸਾਡੀ ਜਾਤ ਨੇ ਮਰਵਾਇਆ ਹੂੰ ਜਿਵੇਂ ਅਸੀਂ ਵੀ ਕਹਿੰਦੇ ਆ ਨਾ ਮੈਂ ਜੱਟ ਪਰਿਵਾਰ ਨੂੰ ਬਿਲੋਂਗ ਕਰਦਾ ਤਾਂ ਅਸੀਂ ਕਹਿੰਦਾ ਕਿ ਜੱਟ ਸਿੱਖਾਂ ਜੀ ਅਸੀਂ ਮੈਂ ਕਹਿੰਦਾ ਜੱਟਵਾਦ ਨਾ ਹੁੰਦਾ ਡੇਰਾਬਾਦ ਪੰਜਾਬ 'ਤ ਨਹੀਂ ਆਉਂਦਾ ਸੀ ਜੇ ਇਸ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਵੱਧ ਤੋਂ ਵੱਧ ਦੋਸਤੋ ਇਸ ਗੱਲ ਦੇ ਵਿੱਚ ਹਾਮੀ ਭਰਿਓ ਕਮੈਂਟ ਕਰਿਓ ਤੇ ਦੱਸਿਓ ਜੇ ਗੱਲ ਦੇਨੂੰ ਲੱਗੀ ਤਾਂ ਸ਼ੇਅਰ ਕਰਿਓ ਕਿਉਂਕਿ ਮੈਂ ਮੰਨਦਾ ਦੋਸਤੋ ਇਹ ਗੱਲ ਕਿ ਜੇ ਜੱਟਵਾਦ ਨਾ ਹੁੰਦਾ ਡੇਰਾਵਾਦ ਨਾ ਹੁੰਦਾ ਕਿਉਂਕਿ ਕਿਤੇ ਨਾ ਕਿਤੇ ਅਸੀਂ ਹੀਣ ਭਾਵਨਾ ਦੇ ਕਿ ਉਹਨੂੰ ਸ਼ਿਕਾਰ ਬਣਾਇਆ ਤੇ ਉਹ ਲੋਕ ਜਾ ਕੇ ਡੇਰਿਆਂ ਦੇ ਗੱਲ ਲੱਗਿਆ ਤੇ ਉਹਨਾਂ ਨੇ ਉਸ ਕਮਜ਼ੋਰੀ ਦਾ ਸਾਡੀ ਕਮੀ ਦਾ ਫਾਇਦਾ ਠਾਇਆ ਡੇਰੇਵਾਦ ਡੇਰੇ ਵਾਲਿਆਂ ਨੇ ਕਿਉਂ ਠਾਇਆ ਕਿਉਂਕਿ ਅਸੀਂ ਲੋਕੋ ਜਿਹੜੇ ਲੋਕ ਆ ਨਾ ਅਸੀਂ ਮਾ ਕੇ ਆਪਣੇ ਆਪ ਨੂੰ ਜਿਹੜਾ ਵੱਡਾ ਬੜਿਆਉਣੀ ਆ ਸਾਡੇ ਗੁਰੂ ਨੇ ਕਿਹਾ ਸਾਰਾ ਬੇਦ ਭਾਵ ਖਤਮ ਕਰਕੇ ਜਾਤਾਂ ਮਟਾਈਆਂ ਸੀ ਤੇ ਅੱਜ ਗੁਰੂ ਘਰ ਵੀ ਸਾਡੇ ਜਾਤਾਂ ਦੇ ਨਾਂ ਤੇ ਬਣ ਗਏ ਥਿਟਰ ਲਾਂਡ ਤਾਂ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰ ਜਾਤਾਂ ਦੇ ਨਾਂ ਤੇ ਬਣੇ ਆ ਕਿਉਂਕਿ ਸਾਡੇ ਦਿਮਾਗਾਂ 'ਚ ਜਿਹੜਾ ਕੁਛ ਆ ਉਹੀ ਬਾਹਰ ਆਉਂਦਾ ਅਸੀਂ ਕਹਨੇ ਆ ਰਮਦਾਸੀਏ ਸਿੱਖ ਜੀ ਅਸੀਂ ਕਹਨੇ ਆ ਮੱਝਵੀ ਸਿੱਖ ਜੀ ਅਸੀਂ ਕਹਨੇ ਆ ਜੱਟ ਸਿੱਖ ਜੀ ਫਿਰ ਗੁਰੂ ਘਰ ਦੀ ਕੀ ਆ ਰਮਦਾਸੀਆਂ ਦਾ ਗੁਰੂ ਘਰ ਆਟਾ ਮੱਝਵੀ ਸਿੱਖਾਂ ਦਾ ਗੁਰੂ ਘਰ ਆਟਾ ਹਰੇਕ ਜਾਤ ਨੇ ਕੀ ਆਪਣਾ ਗੁਰੂ ਘਰ ਬਣਾ ਲਿਆ ਯਾਰ ਸਾਡੇ ਗੁਰੂ ਨੂੰ ਅਸੀਂ ਮੰਨਿਆ ਕਿੱਥੇ ਆ ਗੁਰੂ ਦੀ ਨਹੀਂ ਮੰਨੀ ਗੁਰੂ ਨੂੰ ਮੰਨਿਆ ਅੱਜ ਤੱਕ ਅਸੀਂ ਇਸ ਕਰਕੇ ਬੇਨਤੀ ਕਰਦਾ ਕਿ ਜਦੋਂ ਕਿਸੇ ਸ਼ਹੀਦਾਂ ਸਾਡੇ ਸਿੱਖ ਸ਼ਹੀਦ ਜਿਹੜੇ ਹੋਇਆ ਭਾਈ ਜੀਵਨ ਸਿੰਘ ਦੀ ਕੁਰਬਾਨੀ ਨਸਾਨੀ ਕੁਰਬਾਨੀਆਂ ਜਿੰਨਾ ਤੋਂ ਵੱਡੀ ਕੋਈ ਕੁਰਬਾਨੀ ਮੈਂ ਹੋਰ ਸਿੱਖ ਦੀ ਨਹੀਂ ਮੰਨਦਾ ਦੇਸ਼ਕ ਹੋਈਆਂ ਮੈਂ ਕਹਿੰਦੇ ਇੱਕ ਤੋਂ ਇੱਕ ਵੱਧ ਕੇ ਕੁਰਬਾਨੀਆਂ ਪੈ ਗਏ ਪਰ ਮੈਨੂੰ ਜਿਹੜੀ ਅਸਲ ਕੁਰਬਾਨੀ ਮੈਂ ਕਹਿੰਦਾ ਬਾਬਾ ਜੀਵਨ ਸਿੰਘ ਜੀ ਨੇ ਜਿਹੜੀ ਕੀਤੀ ਆ ਨਾ ਗੁਰੂ ਦੀ ਮੌਤੇ ਮਰਨ ਦਾ ਸੁਭਾਗ ਪ੍ਰਾਪਤ ਪਿਓ ਪੁੱਤਾਂ ਨੂੰ ਹੋਇਆ ਬਾਬਾ ਜੀਵਨ ਸਿੰਘ ਨੂੰ ਤੇ ਉਹਨਾਂ ਦੇ ਪਿਤਾ ਨੂੰ ਦੋਨਾਂ ਨੂੰ ਚਾਰੇ ਪੁੱਤ ਗੁਰੂ ਸਾਹਿਬ ਦੇ ਬਰਾਬਰ ਵਾਰੇ ਆ ਉਹਨਾਂ ਨੇ ਯਾਰ ਉਹਨਾਂ ਦੀ ਕੁਰਬਾਨੀ ਨੂੰ ਛੋਟਾ ਕਰਕੇ ਸਮਝਣਾ ਸਿਰਫ ਇਸ ਕਰਕੇ ਕਈ ਭਰਾ ਮੈਂ ਕਹਿੰਦਾ ਵੀ ਪਿਛਲੇ ਦਿਨਾਂ ਜਿਹੜੇ ਗੁਰੂ ਘਰਾਂ ਚ ਗਏ ਆ ਕਈ ਪਿੰਡਾਂ ਚ ਪਤਾ ਵੀ ਹੈਗਾ ਜਿੱਥੇ ਜਾ ਕੇ ਬੋਲੇ ਵੀ ਹੈਗੇ ਆ ਪਰ ਉਹਨਾਂ ਗੁਰੂ ਘਰਾਂ ਚ ਜਨਰਲ ਕੈਟਾਗਰੀ ਜਿਹੜੀ ਕਹਿੰਦੇ ਨਾ ਆਪਦੇ ਆਪ ਨੂੰ ਜੱਟ ਸਿੱਖਾ ਜੀ ਅਸੀਂ ਉਹਨਾਂ ਦੀ ਘੜਤੀ ਹੈ ਨਹੀਂ ਸੀ ਪ੍ਰਭੂ ਕੋਈ ਪਹੁੰਚਦਾ ਨਹੀਂ ਸਾਰੇ ਕੀ ਆ ਉਹੀ ਭਰਾ ਪਹੁੰਚੇ ਸੀ ਜਿਹੜੇ ਕੀ ਆ ਗਰੀਬ ਪਰਿਵਾਰ ਨੇ ਇਸ ਕਰਕੇ ਮੈਂ ਕਹਿੰਦਾ ਵੀ ਸਾਨੂੰ ਜਾਤਾਂ ਨੇ ਮਰਵਾਤਾ ਜੇ ਗੱਲ ਨਾਲ ਸਹਿਮਤ ਹੈਗੇ ਹੋ ਤੇ ਸੱਚੇ ਸਿੱਖ ਹੈਗੇ ਹੋ ਤਾਂ ਇਸ ਨੂੰ ਮਿਟਾਓ ਯਾਰ ਇਹਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ ਅੱਜ ਦੇ ਦਿਨ ਭਾਈ ਜੀਵਨ ਸਿੰਘ ਉਹ ਸਿੰਘ ਸ਼ਹੀਦ ਹੋਏ ਸੀ ਜਿਨ੍ਹਾਂ ਦੇ ਚਾਰੇ ਪੁੱਤ ਗੁਲਜਾਰ ਸਿੰਘ ਗੁਰਦੱਲ ਸਿੰਘ ਤੇ ਸੁੱਖਾ ਸਿੰਘ ਕਰਨ ਜਿਹੜਾ ਕਿ ਬਰਾਬਰ ਜਿਹੜੇ ਕੀ ਆ ਨਾਲ ਸ਼ਹੀਦ ਹੋਏ ਆ ਸੇਵਾ ਸਿੰਘ ਤੇ ਸੁੱਖਾ ਸਿੰਘ ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ ਕਾਕੇ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਜਿਹੜੀਆਂ ਆਪਣੀਆਂ ਜਾਤਾਂ ਲਖਾਈ ਜਾਂਦੇ ਹੋਣਾ ਮੈਂ ਕਹਿੰਦੀ ਫਲਾਨੇ ਆ ਜਿੱਤੜਿਆਂ ਜੀ ਯਾਰ ਜੇ ਸਿੱਖ ਕਹਿਣੇ ਹੋ ਜਾਂ ਨਾਂ ਨਾਲ ਸਿੰਘ ਲਾਉਣੇ ਹੋ ਫਿਰ ਜਾਤ ਮਗਰ ਨਹੀਂ ਰਹਿ ਜਾਂਦੀ ਤੇ ਇਹ ਜਾਤ ਹੈਗੀ ਆ ਫਿਰ ਤੁਸੀਂ ਕੀ ਆ ਗੁਰੂ ਦੇ ਸੱਚੇ ਸਿੱਖ ਨਹੀਂ ਹੈਗੇ ਇਸ ਕਰਕੇ ਬੇਨਤੀ ਕਰਦਾ ਇੱਕ ਦੂਸਰੀ ਜਿਹੜੀ ਐਮ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਸੀ ਕਹਿੰਦਾ ਪੁੱਠੀ ਦੇ ਕੀ ਰੀਤ ਮੈਂ ਭੜੇ ਆ ਸੰਸਾਰ ਦੀ ਇਹ ਮੁਕੀਆ ਮੋਆੜੂ ਪੂਜਦੀ ਜਿਉਂਦਿਆਂ ਨੂੰ ਮਾਰਦੀ ਅਸੀਂ ਪੂਜੀ ਤਾਂ ਜਾਂਦੇ ਆ ਸ਼ਹੀਦਾਂ ਨੂੰ ਪੂਜਦੇ ਆ ਪਰ ਜਿਉਂਦੇ ਕੀ ਆ ਜਿਹੜੇ ਜੇਲਾ 'ਚ ਮਰ ਗਏ ਕੀ ਆ ਸਾਡੇ ਬੈਠੇ ਭੁੱਗੀ ਜਾਂਦੇ ਸਾਡੇ ਪਿੱਛੇ ਭੁੱਗੀ ਜਾਂਦੇ ਆ ਜੀ ਸੁਣੀ ਗੱਲ ਬਾਤ ਜੀ ਐਨੀ ਕੀ ਗੱਲ ਬਾਤ ਸੀਗੀ ਬੀਰ ਜੀ ਹੁਣਾਂ ਨੇ ਜੋ ਕਹਿਣਾ ਸੀ ਕਹਿ ਦਿੱਤਾ ਮੇਰੇ ਅੰਦਰ ਦੀਆਂ ਗੱਲਾਂ ਇਹ ਮੈਂ ਬਹੁਤ ਵੀਡੀਓ ਦੇ ਵਿੱਚ ਮੈਂ ਵੀ ਕਹਿਣਾ ਹੁੰਦਾ ਮੇਰਾ ਥੋੜਾ ਜਿਹਾ ਕਹਿਣ ਦਾ ਤਰੀਕਾ ਹੋਰ ਆ ਇੱਕ ਸਿੱਖ ਹੋ ਕੇ ਸਿੱਖ ਦੇ ਨਾਲ ਹੀ ਇਹ ਬੇਰਵਾ ਕਰਨਾ ਉਹ ਵੀ ਸ਼ਹੀਦਾਂ ਦੇ ਨਾਲ ਜਿਹੜੇ ਸਾਡੇ ਵਾਸਤੇ ਜਿਨ੍ਹਾਂ ਨੇ ਇੰਨਾ ਕੁਝ ਕੀਤਾ ਆਪ ਦਾ ਸਾਰਾ ਕੁਝ ਬਾਰ ਦਿੱਤਾ ਅੱਜ ਅਸੀਂ ਪਤਾ ਕੀ ਕਰ ਰਹੇ ਹਾਂ ਅਸਲ ਦੇ ਵਿੱਚ ਅਸੀਂ ਉਹਨਾਂ ਨੂੰ ਮਜ਼ਾਕਾਂ ਕਰ ਰਹੇ ਹਾਂ ਉਹ ਕਿਤੇ ਦੇਖਦੇ ਹੋਣੇ ਆ ਨਾ ਸਾਨੂੰ ਜਿਹੜੇ ਇਦਾਂ ਇੱਕ ਦੂਜੇ ਨਾਲ ਬੇਰਵਾ ਕਰਦੇ ਆ ਉਹ ਜਦੋਂ ਦੇਖਦੇ ਹੋਣੇ ਆ ਨਾ ਤਾਂ ਰੋਂਦੇ ਹੋਣੇ ਆ ਹਕੀਕਤ ਦੇ ਵਿੱਚ ਉਹ ਸੋਚਦੇ ਹੋਣੇ ਆ ਵੀ ਯਾਰ ਸਾਨੂੰ ਮਿਲਿਆ ਕਿ ਮਤਲਬ ਹੋਇਆ ਕਿ ਅਸੀਂ ਕੀ ਕੀਤਾ ਸੀ ਇਹ ਕਰਦੇ ਕੀ ਹੈ ਇਹ ਕਿਤੇ ਅੱਜ ਉਹ ਆ ਜਾਣ ਕੋਈ ਜਵਾਬ ਹੈ ਆਪਣੇ ਕੋਲੇ ਕੋਈ ਜਵਾਬ ਨਹੀਂਗਾ ਬਸ ਖਿਆਲ ਰੱਖਿਆ ਕਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਉਂਦੇ ਰਹੋ ਹੱਸਦੇ ਰਹੋ ਵਸਦੇ ਰਹੋ ਮੋਜਾ ਮਾਣੋ ਖੁਸ਼ ਰਹਿਆ ਕਰੋ ਓਕੇ ਬਾਈ ਥੈਂਕ ਯੂ